ਕੈਨੇਡਾ ਦੇ ਵਿੱਚ IRCC ਦੇ ਵੱਲੋਂ ਇਮੀਗ੍ਰੇਸ਼ਨ ਨੂੰ ਲੈ ਕੇ ਬਹੁਤ ਜ਼ਿਆਦਾ ਸਖਤਾਈ ਕਰ ਦਿੱਤੀ ਗਈ ਹੈ। PR ਨੂੰ ਲੈ ਕੇ ਬਹੁਤ ਹੁਣ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਇਸੇ ਦੇ ਵਿਚਾਲੇ ਹੀ ਹੁਣ IRCC ਦੇ ਵੱਲੋਂ ਇੱਕ ਅਨਾਉਂਸਮੈਂਟ ਕਰ ਦਿੱਤੀ ਗਈ ਹੈ, ਜੋ ਕਿ ਕਿਤੇ ਨਾ ਕਿਤੇ ਚੰਗੀ ਅਨਾਉਂਸਮੈਂਟ ਵੀ ਦਿਖਾਈ ਦੇ ਰਹੀ ਹੈ। IRCC ਦੇ ਵੱਲੋਂ ਇੱਕ ਨਵੇਂ ਐਕਸਪ੍ਰੈਸ ਐਂਟਰੀ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਹੈ। ਹਾਲਾਂਕਿ ਹੁਣ ਤੱਕ ਪੂਰਾ ਸਾਲ ਬੀਤ ਚੁੱਕਿਆ ਤੇ ਪੂਰੇ ਸਾਲ ਦੇ ਵਿੱਚ IRCC ਦੇ ਵੱਲੋਂ ਸਖਤ ਕਾਨੂੰਨ ਹੀ ਲਾਗੂ ਕੀਤੇ ਜਾ ਰਹੇ ਸਨ ਤੇ ਸਾਲ ਦੇ ਅਖੀਰ ਦੇ ਵਿੱਚ ਇੱਕ ਨਵੇਂ ਐਕਸਪ੍ਰੈਸ ਐਂਟਰੀ ਪ੍ਰੋਗਰਾਮ ਦੀ ਸ਼ੁਰੂਆਤ ਕਰਕੇ ਹੁਣ ਕੁਝ ਲੋਕਾਂ ਦੇ ਵਿੱਚ ਕਿਰਨ ਦੀ ਉਮੀਦ ਜਿਹੜੀ ਜਾਗਦੀ ਨਜ਼ਰ ਆਵੇਗੀ। ਕਿਹੜੇ ਲੋਕਾਂ ਨੂੰ ਹੁਣ PR ਮਿਲੇਗੀ ਜਾਂ ਕੀ ਰਿਕੁਆਇਰਮੈਂਟਸ ਹੋਣਗੀਆਂ, ਕਿਹੜੀ ਸਟਰੀਮ ਲਾਗੂ ਕੀਤੀ ਗਈ ਹੈ IRCC ਦੇ ਵੱਲੋਂ ਤੇ ਇਮੀਗ੍ਰੇਸ਼ਨ ਮਿਨਿਸਟਰ ਦੇ ਵੱਲੋਂ ਕੀ ਅਨਾਉਂਸ ਕੀਤਾ ਗਿਆ ਹੈ, ਜਾਣਦੇ ਹਾਂ ਅੱਜ ਦੀ ਰਿਪੋਰਟ ਦੇ ਵਿੱਚ। 8 ਦਸੰਬਰ 2025 ਨੂੰ ਇਮੀਗ੍ਰੇਸ਼ਨ ਮਿਨਿਸਟਰ ਲੀਨਾ ਮੈਟਲੇਕ ਡਾਇਬ ਅਤੇ ਮੈਗੀ ਚੀ ਨੇ ਅੰਤਰਰਾਸ਼ਟਰੀ ਡਾਕਟਰਾਂ ਲਈ ਕੈਨੇਡਾ ਵਿੱਚ ਸਥਾਈ ਨਿਵਾਸੀ ਬਣਨਾ ਆਸਾਨ ਬਣਾਉਣ ਲਈ ਤਿੰਨ ਨਵੇਂ ਇਮੀਗ੍ਰੇਸ਼ਨ ਉਪਾਵਾਂ ਦਾ ਐਲਾਨ ਕਰ ਦਿੱਤਾ ਹੈ। ਇਹਨਾਂ ਉਪਾਵਾਂ ਦੇ ਤਹਿਤ Immigration, Refugees and Citizenship Canada ਇੱਕ ਨਵੀਂ ਐਕਸਪ੍ਰੈਸ ਐਂਟਰੀ ਸ਼੍ਰੇਣੀ, ਸੂਬਿਆਂ ਲਈ 5000 ਵਿਸ਼ੇਸ਼ ਤੌਰ ਤੇ ਰਾਖਵੇਂ ਸਥਾਈ ਨਿਵਾਸ ਦਾਖਲੇ ਅਤੇ ਨਾਮਜ਼ਦ ਪ੍ਰੈਕਟਿਸ ਤਿਆਰ ਡਾਕਟਰਾਂ ਲਈ ਤੇਜ਼ ਵਰਕ ਪਰਮਿਟ ਪ੍ਰਕਿਰਿਆ ਪੇਸ਼ ਕਰੇਗਾ। ਨਵੀਂ ਐਕਸਪ੍ਰੈਸ ਐਂਟਰੀ ਸ਼੍ਰੇਣੀ ਕੈਨੇਡੀਅਨ ਕੰਮ ਦੇ ਤਜਰਬੇ ਵਾਲੇ ਡਾਕਟਰ ਦੇ ਤਹਿਤ ਯੋਗ ਹੋਣ ਲਈ ਵਿਅਕਤੀਆਂ ਕੋਲ ਪਿਛਲੇ 3 ਸਾਲਾਂ ਦੇ ਅੰਦਰ ਕੈਨੇਡਾ ਵਿੱਚ ਘੱਟੋ-ਘੱਟ 12 ਮਹੀਨਿਆਂ ਦਾ ਪੂਰਾ ਸਮਾਂ ਨਿਰੰਤਰ ਕੰਮ ਦਾ ਤਜਰਬਾ ਜਾਂ ਪਾਰਟ ਟਾਈਮ ਕੰਮ ਦੇ ਤਜਰਬੇ ਦੀ ਬਰਾਬਰ ਰਕਮ ਹੋਣਾ ਚਾਹੀਦਾ ਹੈ। ਇਹ ਕੰਮ ਦਾ ਤਜਰਬਾ ਇੱਕ ਯੋਗ ਕਿੱਤੇ ਵਿੱਚ ਹੋਣਾ ਚਾਹੀਦਾ ਹੈ। ਇਸ ਨਵੀਂ ਸ਼੍ਰੇਣੀ ਵਿੱਚ ਜਨਰਲ ਪ੍ਰੈਕਟੀਸ਼ਨਰ ਅਤੇ ਪਰਿਵਾਰਕ ਡਾਕਟਰ ਨੌਕ 31102, ਸਰਜਰੀ ਦੇ ਮਾਹਰ ਨੋਕ 31101 ਤੇ ਕਲੀਨਿਕਲ ਐਂਡ ਲੈਬੋਰੇਟਰੀ ਮੈਡੀਸਨ ਦੇ ਮਾਹਰ ਨੌਕ 31100 ਸ਼ਾਮਲ ਹੋਣਗੇ। ਇਸ ਨਵੀਂ ਸ਼੍ਰੇਣੀ ਤਹਿਤ ਅਰਜ਼ੀ ਦੇਣ ਲਈ ਸੱਦਾ 2026 ਦੇ ਸ਼ੁਰੂ ਵਿੱਚ ਸ਼ੁਰੂ ਹੋ ਜਾਣਗੇ। ਸਿਹਤ ਸੰਭਾਲ ਕਰਮਚਾਰੀਆਂ ਲਈ IRCC ਦੀ ਮੌਜੂਦਾ ਐਕਸਪ੍ਰੈਸ ਐਂਟਰੀ ਸ਼੍ਰੇਣੀ ਪਹਿਲਾਂ ਹੀ ਡਾਕਟਰਾਂ ਦੇ ਨਾਲ-ਨਾਲ ਨਰਸਾਂ, ਦੰਦਾਂ ਦੇ ਡਾਕਟਰ, ਅੱਖਾਂ ਦੇ ਡਾਕਟਰ ਅਤੇ ਹੋਰਾਂ ਵਰਗੇ ਕਈ ਸਿਹਤ ਸੰਭਾਲ ਕਿੱਤਿਆਂ ਨੂੰ ਨਿਸ਼ਾਨਾ ਬਣਾਉਂਦੀ ਹੈ। ਇਸ ਸਮੇਂ ਇਹ ਸਪਸ਼ਟ ਨਹੀਂ ਕੀਤਾ ਗਿਆ ਕਿ ਇਹ ਨਵੀਂ ਐਲਾਨੀ ਗਈ ਸ਼੍ਰੇਣੀ ਦੇ ਲਾਗੂ ਹੋਣ ਨਾਲ ਮੌਜੂਦਾ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਸ਼੍ਰੇਣੀ ਕਿਵੇਂ ਕੰਮ ਕਰਨਗੀਆਂ। ਖਾਸ ਤੌਰ ਤੇ ਮੌਜੂਦਾ ਸਿਹਤ ਸੰਭਾਲ ਕਿੱਤਿਆਂ ਦੀ ਸ਼੍ਰੇਣੀ ਵਿੱਚ ਕੈਨੇਡਾ ਵਿੱਚ ਕੰਮ ਦੇ ਤਜਰਬੇ ਦੀ ਲੋੜ ਨਹੀਂ ਹੈ। ਉਮੀਦਵਾਰਾਂ ਨੂੰ ਸਿਰਫ ਕੈਨੇਡਾ ਜਾਂ ਵਿਦੇਸ਼ ਵਿੱਚ 6 ਮਹੀਨਿਆਂ ਦਾ ਕੰਮ ਦਾ ਤਜਰਬਾ ਇਕੱਠਾ ਕਰਨ ਦੀ ਲੋੜ ਹੁੰਦੀ ਹੈ। ਕੈਨੇਡਾ ਸਰਕਾਰ ਸੂਬਿਆਂ ਅਤੇ ਪ੍ਰਦੇਸ਼ਾਂ ਲਈ 5000 ਸੰਘੀ ਦਾਖਲਾ ਸਥਾਨ ਵੀ ਰੱਖੇਗੀ, ਤਾਂ ਜੋ ਲਾਇਸੈਂਸਸ਼ੁਦਾ ਡਾਕਟਰਾਂ ਨੂੰ ਨਾਮਜ਼ਦ ਕੀਤਾ ਜਾ ਸਕੇ ਜਿਨ੍ਹਾਂ ਕੋਲ ਨੌਕਰੀ ਦੀਆਂ ਪੇਸ਼ਕਸ਼ਾਂ ਹਨ। ਸਰਕਾਰ ਨੇ ਇਹ ਸਪਸ਼ਟ ਨਹੀਂ ਕੀਤਾ ਕਿ ਡਾਕਟਰਾਂ ਲਈ 5000 ਦਾਖਲਿਆਂ ਦੀ ਨਵੀਂ ਰਾਖਵੀਂਕਰਨ ਕਿਸ ਅਲਾਟਮੈਂਟ ਤੋਂ ਲਈ ਜਾਵੇਗੀ। ਕਿਸੇ ਸੂਬੇ ਦੁਆਰਾ ਨਾਮਜ਼ਦ ਕੀਤੇ ਗਏ ਡਾਕਟਰਾਂ ਨੂੰ ਸਿਰਫ 14 ਦਿਨਾਂ ਵਿੱਚ ਤੇਜ਼ ਵਰਕ ਪਰਮਿਟ ਪ੍ਰਕਿਰਿਆ ਦਾ ਲਾਭ ਮਿਲੇਗਾ, ਜਿਸ ਨਾਲ ਉਹ ਆਪਣੀ ਸਥਾਈ ਨਿਵਾਸ ਅਰਜ਼ੀਆਂ ਨੂੰ ਅੰਤਿਮ ਰੂਪ ਦੇਣ ਦੌਰਾਨ ਕੰਮ ਕਰ ਸਕਣਗੇ।
ਇਹ ਕੈਨੇਡਾ ਦੇ ਅੰਦਰੋਂ ਵਰਕ ਪਰਮਿਟ ਅਰਜ਼ੀ ਪ੍ਰਕਿਰਿਆ ਨੂੰ ਇੱਕ ਵੱਡਾ ਸੁਚਾਰੂ ਬਣਾਉਣ ਦਾ ਕੰਮ ਹੈ, ਜਿਸ ਨੂੰ ਆਮ ਤੌਰ ਤੇ ਨਵੀਂ ਵਰਕ ਅਥਾਰਟੀ ਜਾਰੀ ਕਰਨ ਤੋਂ ਪਹਿਲਾਂ ਪ੍ਰਕਿਰਿਆ ਅਤੇ ਅੰਤਿਮ ਰੂਪ ਦੇਣ ਵਿੱਚ ਕਈ ਮਹੀਨੇ ਲੱਗ ਸਕਦੇ ਹਨ। Bureau report, Hamdard TV.